ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਐਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ। ਖੁੱਲ ਕੇ ਦੱਸੋ ਤੁਸੀਂ ਸਾਨੂੰ, ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ, ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ ਮੇਨ ਕਦੋ?
ਪ੍ਰੋਪਰਟੀ ਇੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ।
ਗੁਰਦਾਸਪੁਰ ਦੇ ਪਿੰਡ ਕੋਠੇ 'ਚ ਨੂੰਹ ਵੱਲੋਂ ਕੀਤੀ ਗਈ ਸੱਸ ਨਾਲ ਬਦਸਲੂਕੀ ਨੂੰ ਲੈ ਕੇ ਸਿੱਖ ਜਥੇਬੰਦੀਆਂ ਪਹੁੰਚੀਆਂ ਨੂੰਹ ਦੇ ਘਰ। ਸ਼ਰਾਬ ਨਾਲ ਰੱਜੀ ਹੋਈ ਦਿਖਾਈ ਦਿੱਤੀ ਨੂੰਹ। ਪਰਿਵਾਰ ਨੇ ਕਿਹਾ, ਰੋਜ਼ਾਨਾ ਸ਼ਰਾਬ ਪੀ ਕੇ ਘਰ ਵਿੱਚ ਕਰਦੀ ਹੈ ਕਲੇਸ਼। ਸਿੱਖ ਜਥੇਬੰਦੀਆਂ ਨੇ ਕਿਹਾ ਕਿ ਜੇਕਰ ਹੁਣ ਬਜ਼ੁਰਗ ਮਾਤਾ ਦੇ ਨਾਲ ਹੋਈ ਕੁੱਟਮਾਰ ਤਾਂ ਇਸ ਮਹਿਲਾ ਦੇ ਖਿਲਾਫ ਕੀਤੀ ਜਾਵੇਗੀ ਸਖਤ ਕਾਰਵਾਈ। ਪੁਲਿਸ ਪ੍ਰਸ਼ਾਸਨ ਨੂੰ ਇਸ ਮਹਿਲਾ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਕੀਤੀ ਅਪੀਲ। ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਸਿੱਖ ਜਥੇਬੰਦੀਆਂ ਘਰ ਪਹੁੰਚ ਕੇ ਕਰ ਰਹੀਆਂ ਹਨ ਗੱਲਬਾਤ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਉਸ ਬਜ਼ੁਰਗ ਮਾਤਾ ਦੇ ਨਾਲ ਜਿਹੜੀ ਕੁੱਟਮਾਰ ਇਹਨਾਂ ਵੱਲੋਂ ਕੀਤੀ ਗਈ ਆ,
ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ।
ਹੁਣ ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਸੋ ਇੱਕ ਬਜ਼ੁਰਗ ਐਡੇ ਸਤਿਕਾਰਯੋਗ ਹੁੰਦੇ, ਉਹ ਮਾਤਾ ਵਾ। ਮਾਤਾ ਜੀ ਕੀ ਹਾਲ ਆ?
ਸੋਨੂ ਨਿਕਲ ਬਾਹਰ ਵੇ ਸੋਨੂ, ਤੂੰ ਮੈਨੂੰ ਕਾਹਲੀ ਲੈ ਕੇ ਆਇਆ?
ਕਿੱਦਾਂ ਸਿੱਧਾ ਤੇ ਕੀ ਗੱਲ ਵਾ, ਕਿਉਂ ਤੁਹਾਨੂੰ ਤੰਗ ਕਰਦੀ?
ਨਿਕਲ ਬਾਹਰ ਸੋਨੂ, ਸੋਨੂ ਲਵ ਮੈਰਿਜ ਕਰ ਗਿਆ।
ਦੱਸੋ ਤੁਸੀਂ ਖੋਲ ਕੇ ਦੱਸੋ। ਖੋਲ ਕੇ ਦੱਸੋ ਤੁਸੀਂ ਸਾਨੂੰ।
ਨਿਕਲ, ਨਿਕਲ, ਲਵ ਮੈਰਿਜ ਕਰ ਗਿਆ, ਨਿਕਲ, ਨਿਕਲ ਸੋਨੂ ਨਿਕਲ ਬਾਹਰ,
ਤੁਹਾਡੀ ਨਾ ਉਹ ਜਥੇਬੰਦੀਆਂ ਵੱਲੋਂ ਅਸੀਂ ਆਏ ਆ ਤੇ ਵੀ ਆਪਣਾ ਵੀ ਸਾਨੂੰ ਇਹੋ ਫੋਨ ਕੀਤਾ ਗਿਆ, ਤੁਹਾਡੀ ਜਿਹੜੀ ਵੀਡੀਓ ਬਹੁਤ ਵਾਇਰਲ ਹੋਈ ਗਈ, ਇਹਨੂੰ ਪ੍ਰੋਬਲਮ ਕੀ ਹੈ ਤੁਹਾਡੇ ਤੋਂ ਮੇਨ ਕਦੋ?
ਪ੍ਰੋਪਰਟੀ
ਸੋਨੂ ਨਿਕਲ ਬਾਹਰ।
ਇੱਦਾਂ ਹੀ ਬਸ ਤੰਗ ਪਰੇਸ਼ਾਨ ਕਰਨਾ ਜਾਣ ਕੇ।
ਹੂੰ
ਸ਼ੁਰੂ ਤੋਂ ਹੀ ਤੰਗ ਪਰੇਸ਼ਾਨ ਕਰਦੇ, ਗਾਲਾਂ ਗੂਲਾਂ ਕੱਢਦੇ ਪੀ ਕੇ, ਇਹੀ ਇਹੀ ਕੰਮ ਕਰਦੇ ਆ।
ਮਾਤਾ ਰੋਜ਼ ਕੌਣ ਮਾਰਦੀ ਰੋਜ਼?
ਮਾਰਦੀ।
ਅੱਛਾ, ਜਦੋਂ ਦਾ ਲੱਗੇ। ਮੈਨੂੰ ਪਤਾ ਤੁਹਾਨੂੰ ਘਬਰਾਉਣ ਦੀ ਨਹੀਂ ਕੋਈ ਵੀ ਲੋੜ, ਠੀਕ ਹੈ। ਅਸੀਂ ਤੁਹਾਡੇ ਨਾਲ ਵਾਂ, ਠੀਕ ਹੈ, ਹਰ ਪ- ਪੱਖ ਤੋਂ ਜਿਵੇਂ ਵੀ ਹੈਗਾ ਵਾ। ਇੱਕ ਤੇ ਭਰਾ ਮੇਰੇ ਆ, ਭਾਵੇਂ ਆਪਣੇ ਫਾਦਰ ਸਾਹਿਬ ਨੂੰ ਜਿੰਨੂੰ ਮਰਜ਼ੀ, ਠੀਕ ਹੈ। ਇੱਕ ਤੇ ਇੱਕ ਤੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਵਾ ਸਾਡੇ ਵੱਲੋਂ ਵੀ ਜੇ ਤੇ ਮਾਤਾ ਨੂੰ ਅੱਜ ਤੋਂ ਬਾਅਦ ਹੱਥ ਲੱਗਾ ਜਾਂ ਕੁਛ ਹੋਇਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ।
ਨਹੀਂ।
ਪ੍ਰੋਬਲਮ ਕੀ ਆ ਮੈਨੂੰ ਇਹ ਦੱਸ ਮੜੀ ਜੀ। ਆ ਬਜ਼ੁਰਗ ਤੋਂ ਕੀ ਪ੍ਰੋਬਲਮ?
ਪ੍ਰੋਬਲਮ ਭਰਾ ਮੇ ਮੇਰੀ ਪਲਸਤਰ ਲੱਥਾ ਆ।
ਪਲਸਤਰ ਤੇਰਾ ਲੱਗਾ ਵਾ ਤੇ ਦਾਰੂ ਦੇ ਨਾਲ ਆ ਆ ਉਮਰ ਵਾ ਬੱਚਿਆਂ ਨੇ ਹੁਣ ਪਾਲਣਾ ਤੇ ਦਾਰੂ ਦੇ ਨਾਲ ਡੱਕੀ ਆ। ਹੈਂ,
ਦੂਜੇ ਨੂੰ ਹੈ ਉਹ
ਵੀਡੀਓ।
ਇਹ ਸਾਡੇ ਕੋਲ ਹੀ ਰਹਿਣੀ, ਇਹ ਤੇ ਸਿਰਫ ਇੱਕ ਡਰਾਵਾ ਵਾ। ਵੇਖੋ ਜੀ, ਦਾਰੂ ਦੇ ਨਾਲ ਪੂਰਾ ਡੱਕੀ ਹੋਈ ਆ, ਠੀਕ ਹੈ। ਤੇ ਸਿਆਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚਲਾਉਂਦਾ ਵਾ, ਤੇ ਉਹ ਦਾਰੂ ਦੇ ਨਾਲ ਪੂਰਾ ਆਪ ਹੀ ਵੇਖ ਲਓ ਤੁਸੀਂ ਵੀ ਕਿੱਦਾਂ ਡੱਕ ਹੋਈ ਹੋਈ ਹੈ।
ਨਹੀਂ, ਡਰਿੰਕ ਕੌਣ ਲਿਆ ਕੇ ਦਿੰਦਾ?
ਤੇ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਸੀ ਜਿਹਨੂੰ ਕੁੱਟ-ਕੁੱਟ ਕੇ ਬੁਰੀ ਹਾਲਤ ਕਰ ਛੱਡੀ ਵਿਚਾਰੀ ਦੀ।
ਪਾਪਾ ਹੀ ਕਰਾ ਕੇ ਲਿਆਏ।
ਕਿੰਨਾ ਟਾਈਮ ਹੋ ਗਿਆ ਦਾਰੂ ਪੀਂਦੇ ਨੂੰ?
ਮੈਨੂੰ ਲੱਗਦਾ ਖਰੇ ਮੈਂ ਜੰਮਣ ਤੋਂ ਪਹਿਲਾਂ ਹੀ ਪੀਂਦੇ ਸੀ।
ਪਹਿਲਾਂ ਦੀ ਪੀਂਦੀ ਹੈ। ਮਤਲਬ ਬੱਚਿਆਂ ਦਾ ਕੋਈ ਵੀ ਨਹੀਂ ਆਪਣਾ ਫਿਕਰ ਨਹੀਂ ਬੱਚਿਆਂ ਦਾ ਕੋਈ।
ਟੀਚਰ ਹੈਗੀ ਆ।
ਵਾਹ ਭਰਾ ਮੇਰਿਆ, ਵਾਹ ਭਰਾ
ਇਹ ਟੀਚਰ ਵਾ?
ਨਹੀਂ, ਮੇਰੇ ਪਾਪਾ ਟੀਚਰ।
ਮੇਰਿਆ, ਵਾਹ ਭਰਾ ਮੇਰਿਆ, ਤੂੰ ਇਹ ਰਹਿ ਗਿਆ ਇਹਦੇ ਜੋਗਾ।
ਹੂੰ ਹਾਂ,
ਉਹ ਵੀ ਪੀ ਕੇ ਆਏ ਆ ਨਾਲ।
ਹਾਂ, ਚਲੋ ਸੋਫੀ ਦੇ ਕਰ ਲਾਂਗੇ ਇਹਨੂੰ, ਕੋਈ ਗੱਲ ਨਹੀਂ, ਸੋਫੀ ਹੋਣ
ਨਹੀਂ ਭਰਾ,
ਮੰਮੀ ਵੀ ਤੇ ਲੇਟ ਬੋਲੇ।
ਪਹਿਲਾਂ ਸ਼ਰਮ ਨੂੰ ਚਾਹੀਦੀ ਆ।
ਇਹਦੇ ਜੋਗਾ ਰਹਿ ਗਿਆ, ਇਹਦੇ ਜੋਗਾ ਰਹਿ ਗਿਆ।
ਵੇਖ, ਉਹ ਕਹਿੰਦਾ ਵੀ ਟੀਚਰ ਵਾ, ਟੀਚਰ ਪੜ੍ਹਿਆ ਲਿਖਿਆ
ਅਰੇ
ਮੈਂ ਡਾਕਟਰ ਆ, ਮੈਂ
ਬੰਦਾ ਹੋਵੇ।
ਕਰਦਾ।
ਡਾਕਟਰ ਆ, ਤੈਨੂੰ ਪਤਾ ਮੈਂ ਡਾਕਟਰ ਜਗਦੀਪ ਕੌਰ
ਡਾਕਟਰ ਉਹ ਟੀਚਰ ਕਹਿੰਦਾ, ਟੀਚਰ ਟੀਚਰ ਕੌਣ ਹੈ?
ਨਹੀਂ, ਟੀਚਰ ਫਾਦਰ।
ਪਾਪਾ
ਟੀਚਰ ਫਾਦਰ ਹੈ।
ਜਗਦੀਪ
ਹਾਂ, ਤੇ ਇਹ ਡਾਕਟਰ ਵਾ।
ਇਹਨਾਂ ਦੇ ਫਾਦਰ ਸਾਹਿਬ। ਨਹੀਂ ਨਹੀਂ, ਉਦਾਂ ਹੀ ਕੋਈ ਕੋਰਸ ਕੀਤੇ ਦਾ ਮੁੰਡੇ।
ਆ ਤੂੰ ਤਾਂ ਕਿ
ਮਿਸਤਰੀ ਬਾਰੀ ਨਾਲ ਕੰਮ ਕੀਤੇ ਦਾ।
ਆ ਸਾਰਿਆਂ ਨਾਲ ਹੀ, ਮਤਲਬ ਹੁਣ ਤੇ ਜਿਹੜਾ ਮਰਜ਼ੀ ਉਦਾਂ ਤੁਸੀਂ ਲੈ ਲਓ। ਹਾਂ, ਆ ਬੱਚੇ ਵਾਲਾ ਆਪਣੇ ਵਾਲਾ ਵੇਖ ਲਓ।
ਨਹੀਂ ਕਿਉਂ, ਮੈਂ ਤੈਨੂੰ ਦੱਸਾਂ, ਤੈਨੂੰ ਦੱਸ, ਖਲੋ ਜਾ, ਰੁਕ ਜਾ।
ਹੂੰ
ਬੜਾ ਤੈਨੂੰ ਨਾ ਮਾਣ ਆ ਨਾ ਮਾਂ ਤੇ, ਤੇ ਮੈਂ ਡਾਕਟਰ ਆ ਇੱਕ।
ਹੂੰ ਜਿਹੜੀ ਸ਼ਬਦਾਵਲੀ ਸੀ ਤੁਹਾਡੀ, ਮੈਂ ਉਹ ਵਰਡ ਬੋਲ ਨਹੀਂ ਸਕਦਾ, ਕੁੱਤੀ ਹੈ ਤੇ ਬਿੱਲੀ ਹੈ, ਪਤਾ ਨਹੀਂ ਕੀ ਕੁਛ ਉਹਨੂੰ ਮਾਤਾ ਨੂੰ ਬੋਲਿਆ, ਬਜ਼ੁਰਗ ਮਾਤਾ ਨੂੰ। ਸ਼ਰਮ ਦੇ ਵਿੱਚ ਡੁੱਬ ਕੇ ਮਰ ਜਾਣਾ ਚਾਹੀਦਾ ਵਾ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਤੁਸੀਂ ਬੋਲਣ ਡੇ ਆ।
ਤੁਹਾਨੂੰ ਸ਼ਰਮ ਚ ਡੁੱਬ ਕੇ ਮਰ ਜਾਣਾ ਚਾਹੀਦਾ।
ਚੁੱਪ ਕਰ।
ਮੇਰੀ ਗੱਲ ਸੁਣ, ਇਹਨੂੰ ਬੈਂਕ ਦੀ ਨੌਕਰੀ ਮਿਲੀ ਪੰਦਰਾਂ ਹਜ਼ਾਰ ਰੁਪਏ।
ਨੌਕਰੀ ਮਿਲੀ ਹੈ ਤੇ ਫਿਰ ਆਪਣੇ ਬੱਚਿਆਂ ਨੂੰ ਖਾਣ ਦੇ ਆ।
ਨਹੀਂ ਕਿਉਂ ਨਹੀਂ ਲੈ ਲਈ?
ਜੀਣਾ ਹਰਾਮ ਤੁਸੀਂ ਕਰ ਦਿੱਤਾ ਵਾ।
ਪੰਦਰਾਂ ਹਜ਼ਾਰ ਰੁਪਇਆ ਨੌਕਰੀ ਦਾ ਮਿਲਿਆ ਇਹਨੂੰ।
ਉਹਦਾ ਮਜ਼ਾਕ ਦਾ ਬਜ਼ੁਰਗ ਡਰੀ ਹੋਈ ਆ, ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ। ਮਾਤਾ ਦੀ ਬੇਹਾਲਤ ਕੀ ਆ ਉਹਦੀ, ਉਹ ਡਰਦੇ ਮਾਰਦੇ ਮਾਤਾ ਕੁਝ ਕਹਿੰਦੀ ਨਹੀਂ ਪਈ।
ਮਾਤਾ ਜੀ, ਆ ਮਾਤਾ ਜੀ ਪਤਾ ਕਿੱਥੇ ਜਾਂਦੀ ਹੈ?
ਹਾਂ, ਕਿੱਥੇ ਜਾਂਦੀ ਹੈ?
ਇੱਧਰ ਆ, ਇੱਧਰ ਆ, ਇੱਧਰ ਆ, ਦੱਸਾਂ, ਇੱਧਰ ਆ।
ਕਿੱਥੇ ਜਾਂਦੀ ਹੈ? ਆ ਬੁੱਢੇ ਬਾਰੇ ਕਿੱਥੇ ਜਾਣਾ ਉਹਨੇ?
ਯਾਰ ਉਹਨੇ ਡਰਿੰਕ ਕੀਤੀ ਤਾਂ
ਤੀਰਥ ਸਥਾਨ ਤੇ ਜਾਂਦੀ ਹੋਊਗੀ ਜਾਂ ਕਿੱਥੇ?
ਹਿਸਾਬ ਨਾਲ ਬੋਲੋ, ਹਿਸਾਬ ਨਾਲ।
ਬੁੱਢੇ ਬਾਰੇ ਕਿੱਥੇ ਜਾਂਦੀ ਹੈ?
ਨਹੀਂ, ਤੈਨੂੰ ਮੈਂ ਦੱਸਣੀ ਆ, ਤੈਨੂੰ ਮੈਂ ਦੱਸਣੀ ਕਿੱਥੇ
ਪੀਤੀ ਆ।
ਕੋਈ ਫਾਇਦਾ ਨਹੀਂ ਉਹਨੂੰ, ਕੋਈ ਫਾਇਦਾ ਨਹੀਂ।
ਜਾਂਦੀ ਹੈ।
ਚੁੱਪ ਕਰੋ, ਗਲਤ ਗੱਲ ਨਾ ਕਰਿਓ।
ਗਲਤ ਪਾਸੇ ਨਾ ਜਾਣ ਦੀ ਲੋੜ ਨਹੀਂ, ਬਹੁਤਾ ਸ਼ਬਦਾਵਲੀ ਨਾ ਗਲਤ ਬੋਲਣ ਦੀ ਲੋੜ ਨਹੀਂ ਆ, ਠੀਕ
ਮੇਰੀ ਗੱਲ ਸੁਣ,
ਰਿਪੋਰਟ ਰਿਪੋਰਟ ਨਹੀਂ
ਹੈ?
ਮੈਂ
ਹੋਈ ਭਾਜੀ?
ਬਾਲ ਬੱਚੇ।
ਸਹੀ ਸ਼ਬਦ ਬੋਲਾਂਗੀ।
ਹਾਂ, ਕੀਤੀ ਦੀ ਆ।
ਹਾਂ, ਕਿੱਥੇ ਜਾਂਦੀ ਹੈ?
ਮੇਰੀ ਗੱਲ ਸੁਣ, ਮਾਤਾ ਕਿੱਥੇ ਜਾਂਦੀ ਹੈ? ਆਵੇ ਬਾਬਾ ਜੀ ਆਏ, ਬਾਬਾ ਜੀ ਆਏ, ਬਾਬਾ ਜੀ ਆਏ, ਗੁਰਬਚਨ।
ਆਹ ਚਲਿੱਤਰ ਆ ਨਾ ਜਿਹੜੇ, ਅਸੀਂ ਚਲਿੱਤਰ ਬਹੁਤ ਇਹੋ ਜਿਹੇ ਵੇਖ ਚੁੱਕੇ ਹਾਂ। ਇਹੋ ਜਿਹੇ ਚਲਿੱਤਰ ਆਪਾਂ ਰੋਜ਼ ਵੇਖਦੇ ਆ ਤੇ ਰੋਜ਼ ਚਲਿੱਤਰ ਇਹੋ ਜਿਹੇ ਸੈੱਟ ਆਪਾਂ ਕੀਤੇ ਪਏ ਆ, ਠੀਕ ਹੈ?
ਫਿਰ ਉਥੇ
ਆ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇੱਥੇ ਵਾਇਰਲ ਹੋਈ ਆ, ਸਾਨੂੰ ਮਜਬੂਰ ਕਰ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ, ਪਰ ਜਿੱਥੇ ਬਜ਼ੁਰਗ ਮਾਤਾ ਵਾ, ਘੱਟੋ ਘੱਟ ਵੀ ਸੱਤਰ ਪਚੱਤਰ,
ਭਰਾ ਕੈਮਰਾ ਸਾਹਮਣੇ ਲੱਗਾ, ਕੈਮਰਾ ਸਾਹਮਣੇ ਲੱਗਾ, ਤੈਨੂੰ
ਮੈਨੂੰ ਪਤਾ ਜੀ
ਮੈਂ ਕੈਮਰਾ ਕਾਹਦਾ, ਤੁਹਾਡਾ
ਵੇਖਣ ਡਿਆ।
ਕੈਮਰੇ 'ਚ ਹੀ ਆ।
ਸਾਰਾ ਕੁਝ ਸਾਹਮਣੇ ਆ ਰਿਹਾ, ਕੈਮਰਾ ਵੇਖ ਕੇ ਤੇ ਆਏ ਆ
ਆਪਾਂ ਸਾਡਾ ਰਿਕਾਰਡ ਕੈਮਰੇ 'ਚ। ਜਥੇਬੰਦੀਆਂ ਭਾਜੀ ਹੋਰ ਵੀ ਹੋਣੀਆਂ, ਆਪਾਂ ਪਹਿਲਾਂ ਖਾਲਸੇ ਦੇ ਤੇ ਆਪਾਂ ਆਪ ਜਾਣਾ ਪਹਿਲਾਂ ਘਰ ਕੀ ਕੰਡੀਸ਼ਨ ਹੁੰਦੀ ਹੈ।
ਅਸੀਂ ਤਾਂ ਬੰਦੇ ਸਾਡੇ ਬ- ਡੱਕੇ ਪਏ ਆ ਆਪਾਂ ਉਹ ਚੀਜ਼ ਦੇ।
ਮੈਂ ਦੱਸਾਂ ਤੈਨੂੰ, ਇਹ ਦੌੜੀ ਜਾਂਦੀ ਆ ਉਹ।
ਹੁਣ ਤੂੰ ਕੁਛ ਨਹੀਂ ਦੱਸਣਾ, ਤੂੰ ਬਥੇਰਾ ਕੁਝ ਦੱਸ ਦਿੱਤਾ ਵਾ, ਹੁਣ ਆਪਾਂ ਦੱਸਣਾ ਵਾ।
ਨਹੀਂ, ਮੇਰੀ ਗੱਲ ਸੁਣ,
ਤੇ ਮੇਰੀ ਮੇਰੀ ਗੱਲ ਸੁਣ, ਹੁਣ ਕੁਝ ਨਹੀਂ ਆਪਾਂ ਬੋਲਣਾ,
ਡੰਗਰਾਂ ਦੀ ਮੰਡੀ ਥੱਲੇ ਦੌੜੀ ਜਾਂਦੀ ਹੈ।
ਜਿੱਥੇ ਮਰਜ਼ੀ ਜਾਵੇ। ਪਹਿਲੀ ਗੱਲ ਤੇ ਇਹ ਆ, ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ, ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ, ਠੀਕ ਹੈ? ਜੇ ਸਾਨੂੰ ਪਤਾ ਲੱਗ ਗਿਆ, ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟਮਾਰ ਹੋਈ ਹੈ, ਜੋ ਮਰਜ਼ੀ ਹੋਈ ਹੈ, ਜੋ ਮਰਜ਼ੀ ਹੋਵੇ, ਜੋ ਮਰਜ਼ੀ, ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਤੇ ਕੈ ਪੈਰਵਾਈ ਕਰੇ, ਭਾਵੇਂ ਸਾਡੇ ਤੇ ਪਰਚਾ, ਇੱਥੇ ਮਾਤਾ ਨੂੰ ਆਪਾਂ ਕਿਸੇ ਨੂੰ ਘੂਰੀ ਨਹੀਂ ਵੱਟਣ ਦੇਣੀ, ਠੀਕ ਹੈ?
ਭਰਾ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀ ਇੱਕ ਮੀਸਣਾ ਅੰਦਰ ਵੜ ਗਿਆ, ਇੱਕ ਮੀਸਣਾ ਅੰਦਰ ਵੜ ਗਿਆ ਤੇ ਮੈਂ ਖੜੀ ਆ ਸਾਹਮਣੇ।
ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿ ਗਈ ਹੈ। ਇਹ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ, ਸਾਰਾ ਨਗਰ ਵੀ, ਇਹ ਨਗਰ ਵੀ ਆ, ਭਾਵੇਂ ਪੰਚਾਇਤ ਵੀ, ਇਹ ਸਾਰੇ ਇਸ ਚੀਜ਼ ਦੇ ਵਿੱਚ ਜ਼ਿੰਮੇਵਾਰ ਹੋਣਗੇ। ਅਸੀਂ ਅੰਦਰੋਂ ਸਾਰਿਆਂ ਨੂੰ ਕੱਢ ਲਾਂਗੇ, ਕੋਈ ਨਹੀਂ, ਆਪੇ ਆ ਜਾਣੇ ਆ ਜਦੋਂ ਨੱਥ ਪੈ ਗਈ ਨਾ, ਜਦੋਂ ਨੱਥ ਪੈ
ਮੀਸਣਾ ਅੰਦਰ ਵੜ ਗਿਆ ਨਾ,
ਭਾਜੀ, ਫਾਦਰ ਸਾਹਿਬ ਨੂੰ ਮਾਰੋ ਆਵਾਜ਼।
ਗਈ।
ਫਾਦਰ ਸਾਹਿਬ ਨੂੰ ਬੁਲਾਓ, ਮਾੜਾ ਜਿਹਾ ਆਵਾਜ਼ ਮਾਰੋ ਯਾਰ।
ਹਾਂ, ਬੁਲਾ ਯਾਰ।
ਉਹਨੂੰ ਕਹ ਡਰਿੰਕ ਕਰਨੀ ਤੂੰ ਆਪ ਕਰਨ ਡਿਆ,
ਮੀਸਣਾ
ਰੋਜ਼ ਦਿਹਾੜੀ ਦਾ ਕੰਜਰਖਾਨਾ ਪਾਇਆ ਵਾ ਤੁਸੀਂ।
ਇਹਨੂੰ ਕਰਾਉਣ ਡਿਆ।
ਉਹਦੇ ਲੈ ਕੇ ਆਇਆ ਯਾਰ ਬਾਹਰ।
ਮੀਸਣਾ ਅੰਦਰ ਵੜ
ਕੀ ਹਾਲਾਤ ਤੁਸੀਂ ਕੀਤੇ ਮਾਤਾ ਦੇ ਨਾਲ ਹੈ ਤੁਸੀਂ ਬਜ਼ੁਰਗ ਦੇ ਨਾਲ?
ਯਾਰ ਇੰਨਾ ਸੋਹਣਾ ਜਵਾਨ ਤੁਹਾਡਾ ਮੁੰਡਾ, ਉਹਦੇ ਉਹਦੀ ਕੀ ਉਹਨੇ ਵੀ ਕੱਲ ਨੂੰ ਬਾਹਰ ਮੂੰਹ ਕੱਢਣਾ ਯਾਰ
ਨਹੀਂ ਨਹੀਂ,
ਕਿੱਡਾ ਵਧੀਆ
ਭਾਜੀ।
ਇਹਨੂੰ
ਮੁੰਡਾ ਵਾ ਹਨਾ।
ਆਹੋ।
ਬਜ਼ੁਰਗ ਕਹਿੰਦੇ ਹੋ? ਜਿਹੜੀ ਦੌੜੀ ਜਾਂਦੀ ਆ, ਜਿਹੜੀ
ਹੋਰ ਕੀ ਆ?
ਬੱਚਾ ਕਿੱਡਾ
ਦੌੜੀ ਜਾਂਦੀ,
ਹੋਰ ਕੀ ਆ?
ਨਾਈਸ ਆ।
ਸੂਟ ਸਵਾਉਂਦੀ ਹੈ ਤਿੰਨ ਤਿੰਨ ਚਾਰ ਚਾਰ।
ਤੇ ਸੂਣ ਸਵਾਉਣੇ ਨਹੀਂ
ਲੈਣੇ ਨਹੀਂ ਸੂਟ।
ਸਵਾਣੇ ਉਹਨਾਂ ਸੂਟ ਤੇ ਸਵਾਣੇ ਹੀ ਦੱਸ।
ਹੈ, ਉਹਦਾ ਸਾਰਾ ਕੁਝ ਵਾ।